ਵੀ ਕਿਸਾਨ ਵੀਰੋ, ਜਿਹੜੀ ਆਪਣੇ ਖੇਤ ਦੇ ਵਿੱਚ ਆਹ ਬੂਈ ਹੁੰਦੀ ਆ, ਆਹ ਕਿਸੇ ਸਪਰੇਅ ਨਾਲ ਨਹੀਂ ਮਰਦੀ। ਆਹ ਬਾਈ ਕਹਿੰਦੇ ਵੀ ਅਸੀਂ ਘਰ ਦੇ ਵਿੱਚ ਹੀ ਦੇਸੀ ਚੀਜ਼ ਤਿਆਰ ਕਰਕੇ ਇਹਨੂੰ ਮਾਰ ਲੈਣੇ, ਵੀ ਖਤਮ ਕਰ ਲੈਣੇ ਆ, ਕਿਉਂਕਿ ਇਹ ਬੂਈ ਨਾ ਤਾਂ ਘੜੀ ਜਾਂਦੀ। ਆਪਾਂ ਜੇ ਇਹਨੂੰ ਘੜਦੇ ਆ ਕਹੀ ਨਾਲ, ਇਹਨੂੰ ਮਤਲਬ ਲੱਤਾਂ ਦੇ ਖੁਰਕ ਉਠਾ ਦਿੰਦੀ ਹੈ, ਮਤਲਬ ਐਲਰਜੀ ਕਰ ਦਿੰਦੀ ਹੈ।
ਬਿਲਕੁਲ ਕਾਲੀ ਹੋ ਜੂਗੀ ਬਾਈ ਇਹ ਕਾਲੀ।
ਬਹੁਤ ਗੰਦੀ ਚੀਜ਼ ਹੁੰਦੀ ਹੈ ਇਹ। ਇਹਦੀ ਕੋਈ ਸਪਰੇਅ ਨਹੀਂ ਬਣੀ ਵੀ ਇਹਨੂੰ ਖਤਮ ਕਰ ਦੇ। ਇਹ ਹੁੰਦੀ ਵੀ ਜ਼ਿਆਦਾ ਫਾਲਤੂ ਜਗ੍ਹਾ ਤੇ, ਆਪਣੇ ਖੇਤ ਦੇ ਵਿੱਚ ਤਾਂ ਹੁੰਦੀ ਹੀ ਨਹੀਂ। ਇਹਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਘਰੀ ਦਵਾਈ ਤਿਆਰ ਕਰਤੀ, ਕੋਈ ਜ਼ਿਆਦਾ ਮਹਿੰਗੀ ਨਹੀਂ, ਕਹਿੰਦੇ ਵੀ ਪੈਂਦੀ ਵੀ 50-60 ਰੁਪਏ ਦੀ ਇੱਕ ਢੋਲੀ ਪੈ ਜਾਂਦੀ ਹੈ ਜੇ ਤਿਆਰ ਕਰਨੀ ਹੈ। ਬਾਈ, ਖਤਮ ਕਰ ਦਿੰਦੀ ਬੂਈ ਨੂੰ ਇਹ?
ਹਾਂ ਬਈ, ਜਮੀ ਸੁਕਾ ਦੂ, ਖਤਮੇ ਕਰ ਦੂਗੀ।
ਹੈਂ?
ਜਿਵੇਂ ਰਾਉਂਡ ਅਪ ਕਰ ਦਿੰਦੀ ਐ, ਐਵੇਂ ਖਤਮ ਕਰ ਦੂਗੀ ਬਈ।
ਠੀਕ ਹੈ, ਊਂ ਕੋਈ ਨੁਕਸਾਨ ਨਹੀਂ ਹੋਰ ਚੀਜ਼ ਨੂੰ?
ਕੋਈ ਨੁਕਸਾਨ ਨਹੀਂ ਇਹਦਾ ਬਈ।
ਕੱਖ ਤੇ ਕੰਮ ਕਰੂ? ਕੱਖ ਤੇ ਵੀ?
ਹਾਂ, ਕੱਖ ਵੀ ਚੌੜੇ ਪੱਤੇ ਨੂੰ ਮਾਰ ਦਿੰਦੀ ਹੈ ਬਈ, ਜੇ ਦੂਬੜ ਦਾ ਨਹੀਂ ਮਰਦਾ ਹੈਗਾ।
ਕੱਖ ਤੇ ਘੱਟ ਕਰਦੀ ਆ।
ਜਿਹੜਾ ਕੂਲਾ ਜਿਹਾ ਪੱਤਾ ਹੁੰਦਾ ਉਹਨੂੰ ਮਾਰ ਦਿੰਦੀ ਹੈ, ਕੂਲੇ ਪੱਤੇ ਵਾਲੇ ਘਾਸ ਨੂੰ।
ਠੀਕ ਹੈ, ਵੀ ਆ ਉਹ ਦੂਜੇ ਦਾ ਖਤਮ ਹੋਈ ਜਾਂਦੇ ਨੇ ਬਈ, ਆਹ ਬੂਈ ਨਹੀਂ ਕਿਸੇ ਕੋਈ ਸਪਰੇਅ ਖਤਮ ਕਰਦੀ ਹਨਾ?
ਹਾਂ। ਹੂੰ।
ਕੋਈ ਸਪਰੇਅ ਮਿਲਦੀ ਤਾਂ ਨਹੀਂ ਬੂਈ ਖਤਮ ਕਰਨ ਵਾਲੀ?
ਨਾ ਕੋਈ ਖਤਮ, ਰਾਉਂਡ ਅਪ ਨੂੰ ਵੀ ਮਾਰਦੀ ਹੈ।
ਰਾਉਂਡ ਅਪ, ਇਹਨੂੰ ਰਾਉਂਡ ਅਪ ਵੀ ਨਹੀਂ ਮਾਰਦੀ। ਜਿਹੜੀ ਕੱਖ ਨੂੰ ਸੁਕਾ ਦਿੰਦੀ ਹੈ, 6-7 ਮਹੀਨੇ ਕੱਖ ਨਹੀਂ ਹੁੰਦਾ, ਉਹ ਵੀ ਇਹ ਤੇ ਕੰਮ ਨਹੀਂ ਕਰਦੀ। ਪਰ ਤੁਸੀਂ ਘਰੀ ਤਿਆਰ ਕਰਤੀ। ਇਹੋ ਜਿਹਾ ਕੀ ਪਾਇਆ ਬਾਈ ਇਹਦੇ ਵਿੱਚ ਫਿਰ?
ਆਹ ਦੱਸ ਦਿੰਨੇ ਆ ਬਈ ਉਧਰ।
ਵੀਡੀਓ ਦੁਬਾਰੇ ਤਿਆਰ ਕਰਕੇ, ਚਲੋ ਆਪਾਂ ਤਿਆਰ ਕਰਕੇ ਦਿਖਾਉਂਦੇ ਵੀ ਕੀ ਬਾਈ ਇਹਦੇ ਵਿੱਚ ਪਾਉਂਦੇ ਆ।
ਕਰਕੇ ਦਿਖਾ ਦਾਂਗੇ।
ਕੰਮ ਕਰੂਗਾ ਵੀ?
ਹਾਂ ਬਈ,
ਇੱਕ ਵਾਰੀ ਸੁੱਕ ਕੇ ਮੁੜ ਕੇ ਦੁਬਾਰੇ ਤਾਂ ਨਹੀਂ ਹਰਾ ਹੁੰਦਾ?
ਸੁੱਕੀ ਵੀ ਦਿਖਾ ਦਾਂਗੇ ਬਈ।
ਠੀਕ ਹੈ, ਵੀ ਇੱਕ ਵਾਰੀ ਸੁੱਕ ਕੇ ਮੁੜ ਕੇ ਹਰਾ ਨਹੀਂ ਹੁੰਦਾ।
ਨਾ।
ਉੱਤੇ ਕਈ ਵਾਰੀ ਮੀਂਹ ਮੂੰਹ ਪੈ ਜੇ ਫੇਰ ਕੰਮ ਨਹੀਂ ਕਰਦਾ ਹਨਾ?
ਹਾਂ, ਉਹ ਫੇਰ ਨਹੀਂ ਕਰਦਾ ਬਈ।
ਫੇਰ ਤਾਂ ਕੀ ਕੰਮ ਕਰੂਗਾ। ਲੈ ਬਈ, ਸਸਤਾ ਜਿਹਾ ਜੁਗਾੜ ਬਾਈਆਂ ਤਿਆਰ ਕਰਤਾ ਘਰ ਦੇ ਵਿੱਚ ਹੀ। ਕਹਿੰਦੇ ਆਮ ਘਰ ਦੇ ਵਿੱਚ ਮਿਲ ਜੂ ਸਾਰਿਆਂ ਦੇ ਉਹ ਸਮਾਨ।
ਹਾਂ ਬਈ, ਘਰੀ ਹੁੰਦਾ ਇਹਦਾ ਸਾਰਾ।
ਘਰ ਦੇ ਵਿੱਚ ਸਮਾਨ ਕਹਿੰਦੇ ਆਮ ਮਿਲ ਜੂਗਾ। ਤੇ ਇੱਕ ਅੱਧੀ ਢੋਲੀ ਮਾਰਨੀ ਹੁੰਦੀ ਕਿਸਾਨ ਨੇ ਕਿਸੇ, ਥੋੜੀ ਮੋਟੀ ਹੁੰਦੀ ਹੈ ਬੂਈ, ਇਹ ਖਾਲਾਂ ਖੂਲਾਂ 'ਚ ਹੋ ਜਾਂਦੀ ਹੈ ਹਨਾ?
ਹੂੰ।
ਜਿਵੇਂ ਨਹਿਰੀ ਖਾਲਾਂ ਵਿੱਚ ਘੜ, ਜੇ ਇਹਨੂੰ ਤੁਸੀਂ ਨਾ ਵਿੱਚ ਵੜ ਕੇ ਘੜੋਗੇ, ਤੁਹਾਡੀ ਲੱਤਾਂ ਦੇ ਖੁਰਕ ਠਾ ਦਿੰਦੀ ਵੀ ਇੰਨੀ ਗੰਦੀ ਚੀਜ਼ ਹੁੰਦੀ ਹੈ ਇਹ।
ਅਲਰਜੀ ਕਰ ਦਿੰਦੀ ਹੈ ਬਈ।
ਅਲਰਜੀ ਕਰ ਦਿੰਦੀ ਹੈ। ਹਾਂ, ਚਲੋ ਆਜਾ ਫਿਰ ਦਿਖਾਈਏ ਫਿਰ ਕਿਵੇਂ ਕੀ ਕੁਛ ਪਾਉਂਦੇ ਇਹਦੇ ਵਿੱਚ, ਆਜੋ।
ਆ ਜਾਓ ਬਈ।
ਤੇ ਇਹ ਸੁੱਕਣ ਤੇ ਕਿੰਨੇ ਕੁ ਦਿਨ ਲੈ ਜੂਗੀ?
5-6 ਦਿਨ ਲੈ ਜਾਂਦੀ ਹੈ ਬਈ।
ਵੀ ਹਾਂ, ਵੀ ਇਹ ਨਹੀਂ ਹੈਗਾ ਰੌਂਡ ਅਪ ਵਾਂਗੂ ਤੁਰਤ ਨਹੀਂ ਕੰਮ ਕਰ।
ਸੁੱਕਣ ਵੀ ਇੱਕੋ ਤੁਰਤ ਨਹੀਂ ਕਰ ਸੁੱਕਦੀ, ਹੌਲੀ ਹੌਲੀ ਕਰਕੇ ਸੁੱਕਦੀ ਹੈ।
ਠੀਕ ਹੈ, ਵੀ 5-6 ਦਿਨ ਲਾ ਲਓ, ਵੀ 7-8 ਦਿਨ ਲਾ ਲਓ।
ਹਾਂ ਬਈ,
ਚਲੋ ਸੁੱਕਣੀ ਚਾਹੀਦੇ ਆ ਦਿਨ ਤਾਂ, ਚਲੋ ਚੱਲ ਵੀ ਜਾਂਦੇ ਆ। ਠੀਕ ਹੈ ਬਾਈ, ਮੀਂਹ ਤੁਰਤ ਨਹੀਂ ਪੈਣਾ ਚਾਹੀਦਾ, ਅਗਲੇ ਦਿਨ ਤਾਂ ਕੋਈ ਚੱਕਰ ਨਹੀਂ।
ਠੀਕ ਹੈ। ਨਾ ਨਾ, ਕੋਈ ਚੱਕਰ ਨਹੀਂ।
ਵੀ ਤੁਰਤ ਨਾ ਮੀਂਹ ਪਵੇ, ਪਰ ਅਗਲੇ ਦਿਨ ਕੋਈ ਚੱਕਰ ਨਹੀਂ। ਸਭ ਤੋਂ ਪਹਿਲਾਂ ਢੋਲੀ ਭਰਨੀ ਆਪਾਂ ਪਾਣੀ ਦੀ ਹੈ ਨਾ?
ਹਾਂ ਬਈ, ਪਹਿਲਾਂ ਢੋਲੀ ਭਰ ਲਓ ਪਾਣੀ ਦੀ।
ਜਿਵੇਂ ਆਪਾਂ ਲਾ ਲਈਏ ਵੀ ਇੱਕ ਦੋ ਵੱਟਾਂ ਦਾ ਬੂਈ ਕਿੰਨੇ ਕੁ ਵਾਧੂਗਾ, ਅੱਧੀ ਢੋਲੀ ਕਾ ਉਹ ਢੋਲੀ?
ਅੱਧੇ ਕਿੱਲੇ ਦੀ ਵੱਟ ਤੇ।
ਕਿੱਲੇ ਕੁ ਦੀ ਵੱਟ ਤੇ ਲਾ ਲੈ।
ਹਾਂ, ਇੱਕ ਢੋਲੀ ਬਹੁਤ ਹੈ ਬਈ।
ਲੈ ਵੀ ਸਭ ਤੋਂ ਪਹਿਲਾਂ ਭਰਨੀ ਆਪਾਂ ਢੋਲੀ ਪਾਣੀ ਦੀ। ਹੁਣ ਇਹ ਅੱਧੀ ਭਰਾਂਗੇ ਆਪਾਂ।
ਹਾਂ,
ਆਪਣੇ ਮਤਲਬ ਥੋੜੀ ਜਿਹੀ ਬੂਈ, ਆਪਾਂ ਅੱਧੀ ਢੋਲੀ ਭਰਾਂਗੇ। ਅੱਧੀ ਢੋਲੀ ਮਗਰ ਕਿੰਨਾ ਪਾਉਂਗੇ ਇਹ ਬਾਈ?
ਅੱਧੀ ਕਿਲੋ ਪਾ ਦਾਂਗੇ।
ਅੱਧੀ ਕਿਲੋ ਬਹੁਤ ਹੈ ਬਈ। ਜੇ ਜ਼ਿਆਦੇ ਆ ਫਿਰ ਤਾਂ ਅੱਧੀ ਕਿਲੋ, ਜੇ ਘੱਟ ਹੈ, ਛੋਟਾ ਹੈ ਤਾਂ ਪਾਈਆ ਬਹੁਤ ਹੈ ਬਈ।
ਹਾਂ ਹਾਂ, ਫਿਰ ਪਾਈਏ ਬਹੁਤ ਹੈ। ਜੇ ਵੀ ਢੋਲੀ ਭਰਨੀ ਤਾਂ ਕਿਲੋ ਪਾਉਣਾ ਪਊਗਾ।
ਹਾਂ
ਕਿਲੋ ਪਈ ਹਾਂ।
ਵੀ ਇੱਕ ਢੋਲੀ ਆਪਾਂ ਨੂੰ ਪੈਂਦੀ ਹੈ 40-50 ਰੁਪਈਆਂ ਦੀ ਹਨਾ?
ਹਾਂ ਬਈ। ਹੂੰ।
40-50 ਰੁਪਈਆਂ ਦੀ ਆਪਾਂ ਨੂੰ ਇੱਕ ਢੋਲੀ ਪਊਗੀ।
60 ਕੁ ਰੁਪਏ ਦਾ।
60 ਕੁ ਰੁਪਈਆਂ ਦੀ ਲਾ ਲਓ।
ਖਤਮ ਵੀ ਹੋ ਜਾਏਗਾ ਬਈ ਫਿਰ।
ਵੀ ਇਹ ਊਂ ਦਾ 60 ਰੁਪਈਆਂ ਦੀ ਕੋਈ ਬਾਹਲੀ ਨਹੀਂ, ਨਾ ਕੋਈ ਕੈਮੀਕਲ ਆ ਯਾਰ, ਹਨਾ?
ਹੂੰ।
ਤੇ ਵੀ ਨਾ ਆਪਾਂ ਉਹ ਕਰਨਾ ਕੋਈ ਜ਼ਿਆਦਾ ਖਰਚਾ ਕਰਨਾ। ਬੂਈ ਨੂੰ ਹੋਰ ਕੋਈ ਸਪਰੇਅ ਨਹੀਂ ਮਾਰਦੀ, ਕੋਈ ਚੀਜ਼ ਬਣੀ ਨਹੀਂ।
ਆ ਪਤਾ ਬਈ। ਨਾ ਬਾਈ।
ਇਹ ਨਮਕ ਨੂੰ ਪਹਿਲਾਂ ਵੀ ਇਹ 'ਚ ਪਾ ਕੇ ਘੋਲ ਲਈਏ ਅੱਧੀ ਕਿਲੋ ਨੂੰ, ਅੱਧੀ ਢੋਲੀ ਵਾਸਤੇ ਨਾ।
ਹਾਂ ਬਾਈ।
ਪਹਿਲਾਂ ਇਹਨੂੰ ਨਾ ਇਹਦੇ ਵਿੱਚ ਸਿੱਧਾ ਨਹੀਂ ਪਾ ਸਕਦੇ ਆਪਾਂ,
ਬਈ ਉਹ ਫਿਰ ਥੱਲੇ ਬਹਿ ਜੂ ਨਾ, ਘੋਲਣਾ ਨੀ ਚੰਗੀ ਤਰ੍ਹਾਂ,
ਥੱਲੇ, ਹਾਂ ਥੱਲੇ।
ਥੱਲੇ ਵਜੋ, ਠੀਕ ਹੈ ਠੀਕ ਹੈ।
ਜਾਂ ਫਿਲਟਰ ਜਾਮ ਕਰ ਦੂ।
ਇੱਕ ਢੋਲੀ ਪਾਣੀ ਦੀ ਭਰ ਲਓ, ਕਾਲਾ ਨਮਕ, ਕਾਲਾ ਨਮਕ ਇੱਕ ਪਿੰਕ ਦੂਜਾ ਹੁੰਦਾ ਨਾ, ਆਹ ਕਾਲਾ ਨਮਕ ਪਿਓਰ ਕਾਲਾ ਨਮਕ ਪਾਇਓ, ਅੱਧੀ ਕਿਲੋ ਪਾ ਲਿਓ ਅੱਧੀ ਢੋਲੀ ਮਗਰ। ਇਹਨੂੰ ਘੋਲ ਲਿਓ ਚੰਗੀ ਤਰ੍ਹਾਂ, ਜਿੰਨਾ ਟਾਈਮ ਘੁਲਦਾ ਨਹੀਂ ਉਨਾ ਟਾਈਮ ਨਹੀਂ ਇਹਦੇ ਵਿੱਚ ਪਾਉਣਾ। ਗਿਆ ਹੁਣ ਇਹ ਪਾ ਲਾਂਗੇ ਆਪਾਂ ਢੋਲੀ ਦੇ ਵਿੱਚ, ਹਨਾ?
ਹਾਂ ਬਾਈ।
ਛਾਨਣ ਦੀ ਲੋੜ ਦੇ ਵਿੱਚ ਹੈਗੀ ਆ ਨਾ ਜਾਲੀ ਜੀ,
ਹਾਂ।
ਨਾ ਬਈ, ਲੋੜ ਹੀ ਨੀ।
ਉਹ ਆਹ ਜਾਲੀ ਹੋਣੀ ਜ਼ਰੂਰੀ ਹੈ ਵਿੱਚ, ਕੋਈ ਚੀਜ਼ ਹੁੰਦੀ ਨਾ ਕਈ ਵਾਰੀ ਪੰਪ ਨਾ ਖਰਾਬ ਹੋ ਜਿਵੇਂ ਅੱਧੇ ਥੱਲੇ ਖੁਰੇ ਨੇ ਜੀ ਥੋੜਾ ਮੋਟਾ।
ਬਸ ਬਈ, ਉਹ ਰੋਕ ਲੈ, ਥੱਲੇ ਫਿਰਦੇ ਥੋੜਾ ਜਿਹਾ ਪਿਆ ਹੋਰ।
ਇਹਨੂੰ ਵੀ ਘੋਲ ਹੀ ਲੈ ਚੱਜ ਨਾਲ, ਸਾਰਾ ਘੋਲ ਲਓ ਨਾ ਚੱਜ ਨਾਲ।
ਪਾਣੀ ਹੋਰ ਪਾ ਜੇ ਚੱਪੋ। ਬਸ।